ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਦੋ ਐਨੀਮਲ ਸੇਲ ਆ ਜੀ, ਇੱਕ ਗੱਭਣ ਵੱਛੀ ਆ ਜੀ ਤੇ ਇੱਕ ਗੱਭਣ ਗਾਂ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੋਨੀ ਜੀ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਜੀ?
6283418097, ਦੂਜਾ 6239421091 ਜੀ।
ਠੀਕ ਹੈ ਜੀ। ਪਰ ਗੱਭਣ ਵੱਛੀ ਤੋਂ ਬਾਈ ਸ਼ੁਰੂ ਕਰ ਲੈਨੇ ਆ। ਕਿੰਨੀ ਉਮਰ ਆ ਜੀ ਇਹਦੀ?
ਇਹ ਬਾਈ ਹੈਗੀ ਆ 6 ਦੰਦ ਆ ਮੂੰਹ ਤੋਂ।
ਮੂੰਹ ਤੇ 6 ਦੰਦ ਆ ਜੀ।
ਹਾਂ, ਆਪਾਂ ਲਈ ਆ, ਮੈਂ ਤੁਹਾਨੂੰ ਕਹਿ ਦਈਏ।
ਠੀਕ ਹੈ ਜੀ।
ਹਾਂਜੀ।
ਕਿੰਨੇ ਟਾਈਮ ਦੀ ਗੱਭਣ ਚੈੱਕ ਪਾਸ ਹੈ ਜੀ?
ਇਹ ਬਾਈ 3 ਮਹੀਨਿਆਂ ਦੀ ਪੂਰੀ ਕਲੀਅਰ ਗੱਭਣ ਚੈੱਕ ਪਾਸ ਆ।
ਚੈੱਕ ਪਾਸ ਆ ਜੀ।
ਹਾਂ।
ਤੇ ਮਦਰ ਮਿਲਕ ਰਿਕਾਰਡ ਬਾਈ?
ਮਦਰ ਮਿਲਕ ਰਿਕਾਰਡ ਬਾਈ ਅਗਲਾ ਤਾਂ ਕਹਿੰਦਾ 35-36 ਕਿਲੋ ਦਾ, ਆਪਾਂ 25-26 ਕਿਲੋ ਖੁੱਲਾ ਦੇ ਦੇਣਾ ਵੱਛੀ ਨੇ ਤੈਨੂੰ ਸਿੱਧਾ ਹੀ।
ਠੀਕ ਆ।
ਹਾਂ।
ਹਾਈਟ ਚੈੱਕ ਕਰਾ ਦੀ ਬਾਈ ਬਰੋਬਰ ਖੜੀ ਕਰਾਂ।
ਪੂਰੇ ਵੱਡੇ ਕੱਦ ਕਾਠ ਵਾਲੀ ਆ ਬਾਈ।
ਬਰੋਬਰ ਬਾਈ ਖੜ ਚੁੱਕਿਆ ਤੇ ਬਾਈ ਤੇਰੀ ਹੋਊਗੀ 10 5 10 ਹਾਈਟ?
ਨਹੀਂ ਨਹੀਂ ਬਾਈ, 5 ਫੁੱਟ 7 ਇੰਚ ਕੱਦ ਆ।
5 ਫੁੱਟ 7 ਇੰਚ ਕੱਦ ਆ ਤੇ ਵੱਛੀ ਦੀ ਹਾਈਟ 5 ਪਲੱਸ ਆ ਜੀ।
ਹਾਂਜੀ ਹਾਂਜੀ।
ਤਾਂ ਚੰਗੇ ਕੱਦ ਕਾਠ ਦੀ ਆ, 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਥੋੜਾ ਜਿਹਾ ਡਰਦਾ ਜੀ, ਬਾਕੀ ਸੋਹਣੀ ਫੇਸ ਕੁਆਲਿਟੀ, ਸੰਭੀ ਪਲੀ ਚੰਗੀ ਆ ਜੀ, ਫੁੱਲ ਰਾਜੀ ਆ। ਝੋਲੀ ਤੁਹਾਨੂੰ ਚੈੱਕ ਕਰਾ ਦਿੰਨੇ ਆ
ਨਿੱਕੀਆਂ ਨਿੱਕੀਆਂ ਨਾ ਫੋਟਾਂ ਬਾਈ ਪਿੱਛੇ।
ਇਹਦੇ। ਠੀਕ ਹੈ ਜੀ।
ਹਾਂ, ਉਹਨਾਂ ਦੇ ਸੁਰਾਖ ਹੈ ਨਹੀਂ ਕੋਈ ਵੀ।
ਚਾਰ ਥਣ ਪ੍ਰੋਪਰ ਓਕੇ ਆ।
ਚਾਰ ਥਣ ਪ੍ਰੋਪਰ ਓਕੇ ਆ, ਜਿਹੜੇ ਦੂਜੀਆਂ ਨਿੱਕੀਆਂ ਨਿੱਕੀਆਂ ਦੋ ਫੋਟਾਂ ਮਾਮੂਲੀ ਜਿਹੀਆਂ ਹੁੰਦੀਆਂ, ਜਿਹੜੀਆਂ ਆਮ ਹੀ ਹੁੰਦੀਆਂ, ਉਹਨਾਂ ਦੇ ਥਾਂ ਸੁਰਾਖ ਹੈ ਨਹੀਂ ਵਿੱਚ ਬਈ।
ਠੀਕ ਆ ਜੀ। ਆਮ ਹੀ ਆ ਜਾਂਦੇ ਇੱਥੇ ਤੋਂ। ਠੀਕ ਹੈ, ਸਹੀ ਗੱਲ ਆ। ਪਹਿਲਾਂ ਦੱਸਿਆ ਚੰਗਾ ਹੁੰਦਾ ਕਿਉਂਕਿ ਕਈ ਵਾਰ ਕੋਈ ਵੀਰ ਨਾ ਦੂਰੋਂ ਚੱਲ ਕੇ ਆਉਂਦਾ ਹੁੰਦਾ।
ਹਾਂਜੀ
ਫੇਸ ਕੁਆਲਿਟੀ ਸੋਹਣੀ ਆ, ਸੰਭੀ ਪਲੀ ਚੰਗੀ ਆ।
ਹਾਂਜੀ ਹਾਂਜੀ।
ਦੁੱਧ ਅੱਗੇ ਤੁਹਾਡੀ ਸੇਵਾ ਦਾ, ਜਿੰਨੀ ਸਾਂਭ ਲਓਗੇ ਓਨਾ ਚੰਗਾ ਦੇ ਦੂਗੀ, ਬਰੀਡ ਦੇ ਪੱਖ ਤੋਂ ਚੰਗੀ ਆ ਜੀ। ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਈ 29,000 ਰੁਪਈਆ ਜਮਾ ਲੈਣ ਦੇਣ ਵਾਲਾ।
ਹੋ ਜੂ ਮਾਨਤਾਨ ਜੀ।
ਬਾਕੀ ਮਾੜਾ ਮੋਟਾ ਮਾਨ ਤਾਨ ਹੋ ਜੂ, ਬਾਹਲੇ ਵਾਲਾ ਹੈ ਨਹੀਂ ਵੱਛੀ, ਵੱਡੇ ਕੱਦ ਕਾਠ ਵਾਲੀ ਆ ਬਾਈ। ਤਿਆਰ ਹੋਈ 70-75 ਹਜ਼ਾਰ ਦੀ ਹੱਸ ਕੇ ਆ ਬਾਈ।
ਹਾਂਜੀ, 29,000 ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, 2 ਨੰਬਰ। ਇਹ ਗਾਂ ਦੀ ਕੀ ਡਿਟੇਲ ਹੈ ਜੀ?
ਇਹ ਬਾਈ ਆਪਣੀ ਘਰ ਦੀ ਵੱਛੀ ਆ ਇਹ।
ਠੀਕ ਹੈ ਜੀ। ਸੂਆ ਕਿੰਨਵਾਂ ਜੀ?
ਹਾਂਜੀ, ਇਹ ਪਹਿਲਣ ਸੂੰਦੀ ਆ ਬਾਈ, ਮੂੰਹ ਤੋਂ ਚਾਰ ਦੰਦ ਆ, ਹਜੇ 15 ਦਿਨਾਂ ਦੀ ਕੱਚੀ ਆ ਬਾਈ।
ਦੰਦੋ ਜੀ? ਮੂੰਹ ਤੋਂ ਚਾਰ ਦੰਦ ਦਿਨ।
ਆਪਾਂ ਤਾਂ ਵੱਛੀ ਦੀ ਵੀਡੀਓ ਬਣਾਉਣੀ ਕਰਕੇ ਆਪਾਂ ਨਾਲ ਪਾ ਦੀ।
ਠੀਕ ਹੈ ਜੀ।
ਹਾਂਜੀ।
15 ਦਿਨਾਂ ਦੀ ਕੱਚੀ, ਕਿੰਨਾ ਕੁ ਪਾਜੂ ਬਾਈ ਦੁੱਧ?
ਬਾਈ, ਮਾਲਕ ਆ ਇਹਦੀ ਮਾਂ ਦਾ, ਆਪਣੇ ਇੱਥੇ ਫਾਰਮ ਆ ਵੀਰ ਜੀ, ਆ ਜਿਹੜਾ ਕੋਠੀ ਵਾਲਾ ਘਰ ਇਹਨਾਂ ਦੇ ਫਾਰਮ ਸੀਗਾ, ਮਾਂ ਨੇ ਦਿੱਤਾ ਸੀ 29 ਕਿਲੋ ਦੁੱਧ, ਉਹਦੀ ਵੱਛੀ ਆਪਾਂ ਇਹਨਾਂ ਤੋਂ ਲਈ ਸੀਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਗੱਭਣ ਹੋਈ ਆਪਣੇ ਕੋਲੇ ਆ ਕੇ, ਇਹਦੇ ਜਰਸੀ ਸਹਿਕ ਦਾ ਸੀਮਨ ਲੱਗਿਆ ਵਾ।
ਠੀਕ ਹੈ ਜੀ। ਤੋਰ ਕੇ ਦਿਖਾ ਦੀ ਵੀਰ।
ਹਾਂਜੀ
ਸੋਹਣੀ ਫੇਸ ਕੁਆਲਿਟੀ, ਮੂੰਹ ਤੋਂ ਚਾਰ ਦੰਦ ਦਾ, ਪਹਿਲਾ ਸੂਆ ਹੀ ਇਹ ਸੂੰਦੀ ਆ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੈਪ ਤੇ ਲੱਗੇ ਹੱਥੀਂ ਚਵਾਈ ਵਾਲੇ। ਕੱਦ ਵਜਨ ਦੀ ਵੀ ਚੰਗੀ ਆ ਤੇ ਸੰਭੀ ਪਲੀ ਵੀ ਚੰਗੀ ਆ।
ਬਾਈ ਕਹਿੰਦਾ ਫਾਰਮ ਦੀ ਗਾਂ ਸੀਗੀ ਜਿਹਦੀ ਇਹ ਵੱਛੀ ਆ, ਇੱਥੇ ਨੇੜੇ ਹੀ ਘਰਾਂ 'ਚ ਫਾਰਮ ਸੀਗਾ।
ਬਾਕੀ ਬਾਈ ਵੱਛੀ ਦੀ ਖੜਨੀ ਖੁੜਨੀ ਨਹੀਂ ਦੱਸ ਦੇਣਾ, ਵੱਛੀ ਬਾਹਲੀ ਚੰਗੀ ਆ,
ਸਹੀ ਗੱਲ ਆ ਜੀ। ਬਰੀਡ ਦੇ ਪੱਖ ਤੋਂ ਵੀ ਚੰਗੀ ਆ, ਬਾਕੀ ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਆ। ਦਿਨ 15 ਦਿਨ ਪਏ ਆ ਡੇਟ ਮੁਤਾਬਕ, ਉਦੋਂ ਤੱਕ ਤਾਂ ਪੂਰਾ ਸੋਹਣਾ ਤੇ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਬਸ ਰੋਕ ਲਈ ਵੀਰੇ, ਨੇੜੇ ਤੋਂ ਆਪਾਂ ਥਣ ਚੈੱਕ ਕਰਾ ਦਿੰਨੇ ਆ, ਸੋਹਣੇ ਆ।
ਨਵਾਉਣ ਧਵਾਉਣ ਵਾਲੀਆਂ ਬਾਈ ਬਰਾੜ ਨਵਾਈਆਂ ਨਹੀਂ ਗਈਆਂ।
ਥੋੜੀਆਂ ਜਿਹੀਆਂ ਸਹੀ ਗੱਲ ਤਾਂ ਕਰਕੇ ਲਿਬੜੀਆਂ ਵੀ ਆ, ਪਰ ਬਰੀਡ ਦੇ ਪੱਖ ਤੋਂ ਚੰਗੀ ਆ।
ਆ ਬਾਈ ਵੇਖ ਢਿੱਲਾਂ ਢੁੱਲਾਂ ਵੇਖ ਲੈ।
ਝੋਲ ਹਵਾਨੇ 'ਚ ਬਹੁਤ ਪਈ ਆ, ਬਾਕੀ ਹਵਾਨੇ ਦੀ ਫਿਟਨੈਸ ਬਹੁਤ ਚੰਗੀ ਆ ਜੀ। ਸੋਹਣਾ ਤੇ ਠੋਸ ਹਵਾਨਾ ਤਿਆਰ ਕਰੂਗੀ। ਬਰੀਡ ਦੇ ਪੱਖ ਤੋਂ ਚੰਗੀ ਆ। ਸਕਿਨ ਦੀ ਸ਼ਾਈਨਿੰਗ ਚੈੱਕ ਕਰ ਲਓ, ਸਮੀ ਪਲੀ ਵੀ ਚੰਗੀ ਆ, ਵੱਛੀਆਂ ਦੋਨੇ ਚੰਗੀਆਂ ਜੀ। ਇਹਦਾ ਮੁੱਲ ਜੀ?
ਇਹਦਾ ਮੁੱਲ ਬਾਈ ਜਮਾਂ ਅੱਜ ਵਾਲਾ ਮੁੱਲ ਬਰਾੜ,
ਹਾਂਜੀ,
ਇਹਦਾ ਮੁੱਲ ਸਿਰਫ ਜਾਇਜ਼ ਆ, 65,000 ਦੀ ਦੇ ਦਿਆਂਗੇ।
ਹੋ ਜੂ ਮਾਨਤਾਨ ਜੀ।
ਜੇ ਉਵੇਂ ਕਰਾਉਣਾ 80 ਕਰਾ ਲਾ, 85 ਕਰਾ ਲਾ, 65,000 ਦੀ ਦੇ ਦਿਆਂਗੇ ਵੱਛੀ।
ਠੀਕ ਆ ਜੀ, ਹੋ ਜੂ ਮਾਨਤਾਨ ਮਾੜਾ ਮੋਟਾ ਜੀ।
ਹਾਂ, ਮਾਨਤਾਨ ਮਾੜਾ ਮੋਟਾ ਬਾਈ।
ਮਾੜਾ ਮੋਟਾ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ, 65,000 ਦੀ ਵੱਛੀ ਦੇ ਦਾਂਗੇ।
ਹਾਂ ਲੈ ਲੈ, ਹਜੇ ਤਾਂ ਬਾਈ ਸ਼ਹਿਦ ਹੀ ਆਉਂਦਾ।
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਲੈ
ਲਓ ਜੀ, ਚੈੱਕ ਕਰੋ, ਥਣ ਬਹੁਤ ਟੌਪ ਦਾ ਲੱਗਿਆ ਤੇ ਸੀਲ ਸਾਊ ਕਰਮ ਵਾਲੀ, ਦੰਦ ਕੋਈ ਨਹੀਂ।
ਲੈ, ਹੈਲਦੀ ਨਹੀਂ ਕੋਈ। ਲੈ
ਲਓ ਜੀ, ਚਾਹੇ ਨਿਆਣਾ ਪਾਉਣਾ ਪਾ ਲਿਓ, ਨਹੀਂ ਪਹਿਲਣ ਵੱਛੀਆਂ ਥੋੜੀਆਂ ਜਿਹੀਆਂ ਖਰਾਬ ਹੀ ਕਰਦੀਆਂ ਹੁੰਦੀਆਂ ਹੈਗੀਆਂ। ਵਧੀਆ ਜੀ, ਚੈੱਕ ਕਰੋ।
ਲੈ ਬਾਈ, ਸ਼ਹਿਦ ਆਉਂਦਾ ਚਾਰਾਂ ਥਣਾਂ 'ਚ। ਉਹ ਤੋੜ ਕੇ ਦਿਖਾਉਣਾ।
ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।